ਜਦੋਂ ਅਸੀਂ ਸਟੋਨ ਏਜ 'ਚ ਸੀਗੇ, ਔਰ ਬਹੁਤ ਲੰਮੀ ਚੱਲੀ ਹੈ ਸਟੋਨ ਏਜ, ਪੱਥਰ ਨਾਲ ਫਲਿੰਟ ਜਿਹੜੇ ਬਣੇ ਆ ਟੂਲਸ, ਉਹ ਬਹੁਤ ਲੇਟ ਬਣੇ ਆ ਚਮਕਦਾਰ ਪੱਥਰ ਨਾਲ। ਜਦੋਂ ਅਸੀਂ ਤਿੱਖੇ ਪੱਥਰ ਕੀਤੇ, ਪਹਿਲਾਂ ਤਾਂ ਬੰਦੇ ਦੇ ਹੱਥ ਪੱਥਰ ਆਉਂਦਾ, ਚੱਕ ਕੇ ਮਾਰ ਦਿੰਦੇ ਸੀ। ਸੋ ਜਦੋਂ ਪੱਥਰਾਂ ਨੂੰ ਅਸੀਂ ਜਾਨਵਰ ਮਾਰਦੇ ਸੀ, ਸ਼ਿਕਾਰ ਕਰਨ ਵਾਲਿਆਂ ਨੂੰ, ਤੇ ਉਹ ਜਾਨਵਰ ਬੜਾ ਲੰਮਾ ਟਾਈਮ ਲਾਉਂਦਾ ਸੀ ਮਰਨ ਲਈ, ਤਕਲੀਫ ਦੇ ਸੀ। ਪਰ ਖੋਜਾਂ ਹੋਈ ਗਈਆਂ, ਹੋਈ ਗਈਆਂ, ਤੇ ਸਟੋਨ ਏਜ ਵੀ ਧਰਤੀ ਦੇ ਉੱਤੇ ਇਕੱਠੀ ਨਹੀਂ ਆ ਗਈ ਵੀ ਇੱਕ ਦਿਨ 'ਚ। ਸਟੋਨ ਏਜ ਨਹੀਂ, ਆਈ ਮੀਨ ਕਾਪਰ ਏਜ।
Copper age.
ਕਿ ਅੱਜ ਕਿਸੇ ਨੂੰ ਕਾਪਰ ਲੱਗਿਆ ਤੇ ਪੂਰੀ ਧਰਤੀ ਤੇ ਫੈਲ ਗਿਆ। ਜਿਵੇਂ ਅੱਜ ਦੀ ਟੈਕਨੋਲੋਜੀ ਵੀ ਹਰ ਪਿੰਡ ਤੱਕ ਨਹੀਂ ਪਹੁੰਚੀ ਹੋਈ। ਲੇਟੈਸਟ ਬੰਦੇ ਲੇਟੈਸਟ ਹੁੰਦੇ। ਕਹਿੰਦੇ ਵੀ ਸਟੋਨ ਆਹ ਜਿਹੜੀ ਕਾਪਰ ਏਜ ਆ, ਉਹਦਾ ਵੀ 8-9 ਹਜ਼ਾਰ ਸਾਲ ਦਾ ਟਾਈਮ ਹੈ। ਉਹਦੀ ਲੱਭਤ ਤੋਂ ਲੈ ਕੇ ਹਜੇ ਤੱਕ ਵੀ ਕਈ ਲੋਕਾਂ ਦੇ ਵਿੱਚ ਉਹ ਹੋਊਗਾ ਵੀ ਜਿਨ੍ਹਾਂ ਨੂੰ ਨਹੀਂ ਵੀ ਪਤਾ ਹੋਣਾ। ਤੇ ਉੱਥੇ ਹੁਣ ਇਹ ਗੱਲ ਆ ਰਹੀ ਹੈ ਵੀ ਜਦੋਂ ਨਵੀਂ ਚੀਜ਼ ਆਉਂਦੀ ਹੈ, ਉਹ ਨਵੀਆਂ ਚੁਣੌਤੀਆਂ ਵੀ ਪੇਸ਼ ਕਰਦੀ ਹੈ। ਹੁਣ ਬਜ਼ੁਰਗ ਕਹਿ ਰਿਹਾ ਵੀ ਦੇਖੋ, ਜ਼ਿੰਦਗੀ 'ਚ ਸੰਜਮ ਸੀ। ਇੱਕ ਕਹਿੰਦਾ ਤਾਕਤ ਦਾ ਅੰਦਾਜ਼ਾ ਲੱਗ ਜਾਂਦਾ ਸੀ। ਇੱਕ ਬੰਦਾ ਵੱਧ ਤੋਂ ਵੱਧ ਜੇ ਉਹਦੇ ਹੱਥ ਪੱਥਰ ਨੇ, ਉਹ ਦੋ ਕੁ ਬੰਦਿਆਂ ਤੇ ਭਾਰੀ ਪੈ ਜਾਊਗਾ, ਤਿੰਨ ਤੇ ਪੈ ਜਾਊਗਾ, ਵੀ ਇੱਕ ਲਿਮਿਟ ਸੀ ਉਹਦੇ ਅਟੈਕ ਕਰਨ ਦੀ ਸਮਰੱਥਾ ਅਜੇ ਵੀ ਅਸੀਂ ਲਗਾ ਸਕਦੇ ਸੀ ਵੀ ਆਹ ਮੂਹਰੇ ਤੁਰਿਆ ਆਉਂਦਾ, ਇਹ ਬੱਚਾ ਜਾਂ ਬਜ਼ੁਰਗ ਹੈ, ਔਰਤ ਹੈ, ਇਹਦਾ ਸਰੀਰ ਕਿੰਨਾ ਕੁ ਗਠੀਲਾ ਹੈ, ਉਹਨੂੰ ਦੇਖ ਕੇ ਅੰਦਾਜ਼ਾ ਲਾ ਲੈਂਦੇ ਸੀ ਵੀ ਮੈਂ ਫਟਾਫਟ ਕੈਲਕੂਲੇਟ ਕਰ ਲੈਂਦਾ ਨਾ ਵੀ ਮੇਰੇ ਤੇ ਕਿੰਨਾ ਕੁ ਅਟੈਕ ਕਰ ਸਕਦਾ ਤੇ ਮੇਰੇ ਕੀ ਜਿੱਤਣ ਦੀ ਸੰਭਾਵਨਾ ਹੈ। ਫਿਰ ਆ ਕੇ ਚਲੋ ਪੱਥਰ ਹੈ, ਵੀ ਪੱਥਰ ਵੀ ਪਤਾ ਹੀ ਹੈ ਵੀ ਇੱਕ ਮਾਰਤਾ ਮੈਂ ਬਚ ਗਿਆ, ਉਹ ਤੋਂ ਬਾਅਦ ਇਹਦੇ ਕੋਲ ਇੱਕ ਰਹਿ ਗਿਆ ਹੱਥ 'ਚ, ਕੈਲਕੂਲੇਸ਼ਨ ਹੈ। ਉਹ ਜਦੋਂ ਕਹਿੰਦੇ ਤਾਂਬਾ ਆਇਆ ਤੇ ਤਾਂਬੇ ਨੇ ਬਣਾਈ ਤਿੱਖੀ ਤਲਵਾਰ ਜਾਂ ਕੋਈ ਵੀ ਧਾਤੂ ਦੀ, ਉਹ ਹੱਥ 'ਚ ਛੱਡਦੇ ਨਹੀਂ ਸੀ। ਐ ਮਾਰਤੀ ਠੀਕ ਹੈ, ਨਹੀਂ ਵੱਜੀ ਦੁਬਾਰਾ ਮਾਰ ਦੂਗਾ। ਜਿਹਨੇ ਪੱਥਰ ਮਾਰਨਾ ਹੈ, ਉਹਨੇ ਜੋ ਹੱਥ 'ਚ ਇੱਕ ਵਾਰ ਛੱਡਤਾ, ਉਹ ਗਿਆ। ਤੇ ਇਹਦੀ ਧਾਰ ਇੰਨੀ ਤੇਜ਼ ਸੀਗੀ ਵੀ ਇੰਨੀ ਕੁ ਮਾਰੀ, ਜੇ ਹੁਣ ਨਹੀਂ ਮੌਕੇ ਤੇ ਮਰਿਆ ਤੇ ਬਾਅਦ 'ਚ ਤੁਹਾਨੂੰ ਇਨਫੈਕਸ਼ਨ ਹੋ ਕੇ ਮਰ ਜਾਣਾ। ਉਹਨੂੰ ਕਹਿੰਦੇ ਸੀ ਜ਼ਹਿਰੀਲਾ ਹਥਿਆਰ ਆ। ਐਕਚੁਅਲੀ ਤਾਂਬੇ ਦੇ ਵਿੱਚ ਉਨੀ ਜ਼ਹਿਰ ਨਹੀਂ ਸੀ ਜਿੰਨੀ ਪਤਾ ਹੈ ਵੀ ਓਪਨ ਵੂੰਡ ਹੈ ਜਿਹੜਾ, ਉਹ ਸਰਵਾਈਵ ਨਹੀਂ ਕਰਨਾ। ਹੁਣ ਉਹ ਬੰਦਾ ਜਿਹੜਾ ਦੋ ਕੁ ਬੰਦਿਆਂ ਨੂੰ ਮਾਰਨ ਦੀ ਕਪੈਸਿਟੀ ਰੱਖਦਾ ਸੀ, ਹੁਣ 8-10 ਬੰਦੇ ਬੈਠੇ ਆ ਤੇ ਉਹਨਾਂ 'ਚ ਕੋਈ ਚਾਕੂ ਛੁਰਾ ਲੈ ਕੇ ਪਹੁੰਚ ਜੇ, ਉਹ 10 ਬੰਦਿਆਂ ਨੂੰ ਵੱਢ ਦੂਗਾ। ਤੇ ਪਰ ਫਿਰ ਇੱਕ ਇਹ ਵੀ ਗੱਲ ਆਉਂਦੀ ਸੀ ਕਿ ਜਦੋਂ ਤਾਂਬੇ ਦੀ ਜਿਹੜੀ ਤਲਵਾਰ ਹੈ, ਉਹ ਥੋੜੀ ਦੇਰ ਬਾਅਦ ਵਿੰਗੀ ਹੋ ਜਾਂਦੀ ਸੀ, ਧਾਰ ਮਰ ਜਾਂਦੀ ਸੀ, ਕਿਉਂਕਿ ਸੌਫਟ ਮੈਟਲ ਸੀ। ਜਦੋਂ ਤਾਂਬੇ ਤੋਂ ਅੱਗੇ ਜਾਂਦੇ ਜਾਂਦੇ ਬਣ ਕੇ ਲੋਹੇ ਦੀ ਸਟੇਜ 'ਚ ਆਏ ਆ, ਲੋਹੇ ਦੀ ਤਲਵਾਰ ਤਾਂ 100-100 ਬੰਦੇ ਤੇ ਵੀ ਭਾਰੀ ਪੈਣ ਲੱਗ ਗਈ। ਉਹਦੀ ਧਾਰ ਨਹੀਂ ਸੀ ਮੁੜਦੀ। ਜੰਗ ਕਿੰਨੇ ਚਿਰ ਲੜੀ ਚੱਲੋ, ਬੰਦੇ ਹੀ ਵੱਢਣੇ ਹੁੰਦੇ ਸੀ, ਕਦੇ ਤਲਵਾਰ ਨਾਲ ਤਲਵਾਰ ਟਕਰਾਈ।